ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਤੁਹਾਨੂੰ ਜਿਹੜਾ ਵੀ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਫਸਟ ਆਪਾਂ ਤੁਹਾਨੂੰ ਦਿਖਾਵਾਂਗੇ ਸੂਟ ਜਿਹੜੇ ਵਿਸਕੋਸ ਚਨੌਨ 'ਚ ਹੋਣਗੇ। ਬਹੁਤ ਸੋਹਣੇ ਚਨੌਨ ਦੇ ਸੂਟ ਹੈ ਜੀ, ਫੈਬਰਿਕ ਦੀ ਕੁਆਲਿਟੀ ਬਹੁਤ ਅੱਛੀ ਹੈ ਜੀ। ਨੈਕਸਟ ਆਹ ਵਾਲੇ ਪਿਓਰ cotton ਦੇ ਵਿੱਚ ਸੂਟ ਹੋਣਗੇ, ਜਿਨ੍ਹਾਂ ਦੇ ਨਾਲ ਜਿਹੜਾ ਆ ਪਲਾਜ਼ੋ ਸਟਾਈਲ ਬਣਿਆ ਹੋਇਆ। ਅਗਰ ਤੁਸੀਂ ਬਾਟਮ ਸਟਿਚ ਕਰਾਉਣੀ, ਉਹ ਵੀ ਕਰਵਾ ਸਕਦੇ ਹੋ, ਸਟ੍ਰੇਟ ਬਾਟਮ। ਅਗਰ ਤੁਸੀਂ ਪਲਾਜ਼ੋ ਲਾਈਕ ਕਰਦੇ ਹੋ ਤਾਂ ਤੁਸੀਂ ਪਲਾਜ਼ੋ ਵੀ ਸਟਿਚ ਕਰਵਾ ਸਕਦੇ ਹੋ ਜੀ। ਪਿਓਰ cotton ਦਾ ਫੈਬਰਿਕ ਰਹੇਗਾ, ਕੁਆਲਿਟੀ ਜਿਹੜੀ ਫੈਬਰਿਕ ਦੀ ਹੈ ਬਹੁਤ ਹੀ ਅੱਛੀ ਹੋਏਗੀ ਜੀ। ਨੈਕਸਟ ਹੈ ਚਨੌਨ ਦੇ ਸੂਟ ਹੋਣਗੇ ਜੀ, ਪਿਓਰ ਚਨੌਨ ਦੇ ਵਿੱਚ ਹੋਣਗੇ, ਬਹੁਤ ਸੋਹਣੇ ਆ। 5-5 ਮੀਟਰ ਦੀ ਕੱਟ ਹੋਏਗੀ ਤੇ ਨਾਲ ਕੰਟਰਾਸਟ ਬਾਟਮ ਵਾਲੇ ਵੀ ਹੈਗੇ ਆ। ਤੁਸੀਂ ਜਿਹੜਾ ਵੀ ਲਾਈਕ ਕਰਦੇ ਆ, ਅਗਰ ਆਲ ਓਵਰ ਬਾਈ ਕਰਨਾ ਚਾਹੁੰਦੇ, ਆਲ ਓਵਰ ਵੀ ਕਰ ਸਕਦੇ ਹੋ। ਅਗਰ ਕੰਟਰਾਸਟ ਬਾਟਮ ਦੇ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਦੇ ਨਾਲ ਵੀ ਸੂਟ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਹੀ ਆਪਣੇ ਕੋਲ ਕਲਰ ਕਲੈਕਸ਼ਨ ਬਹੁਤ ਹੈਗੀ ਹੈ ਜੀ। ਨੈਕਸਟ ਆ ਵੀ ਵਿਸਕੋਸ ਚਨੌਨ ਸ਼ਿਫੋਨ ਦੇ ਵਿੱਚ ਹੀ ਹੋਣਗੇ ਜੀ। ਬਹੁਤ ਹੀ ਜ਼ਿਆਦਾ ਕਲਰ ਕਲੈਕਸ਼ਨ ਹੈਗੀ ਹੈ, ਬਹੁਤ ਜ਼ਿਆਦਾ ਜਿਹੜੇ ਡਿਜ਼ਾਈਨ ਹੈਗੇ ਆ ਜੀ। ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਡਿਜ਼ਾਈਨ, ਕਲਰ ਸਿਲੈਕਟ ਕਰ ਸਕਦੇ ਹੋ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਨੈਕਸਟ ਆਹ ਬਹੁਤ ਸੋਹਣੇ ਚਿੜੀਆਂ ਵਾਲੇ ਬਣੇ ਹੋਏ ਆ, ਬਹੁਤ ਹੀ ਵਧੀਆ ਜੀ ਸੂਟ। ਚੈੱਕ ਕਰੀ ਚੱਲੋ, ਬਹੁਤ ਸੋਹਣਾ ਫੈਬਰਿਕ ਜਿਹੜਾ ਹੈ, ਫੈਬਰਿਕ ਦੀ ਕੁਆਲਿਟੀ ਬਹੁਤ ਅੱਛੀ ਹੋਏਗੀ ਜੀ। ਬਾਕੀ ਜੇ ਅਗਰ ਤੁਸੀਂ ਸੂਟ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ ਤਾਂ ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਸੂਟ ਰਿਲੇਟਡ ਕੁਝ ਵੀ ਪੁੱਛ ਸਕਦੇ ਹੋ ਜੀ। ਚੈੱਕ ਕਰੀ ਚੱਲੋ, ਬਹੁਤ ਹੀ ਕਲੈਕਸ਼ਨ ਹੈ ਜੀ, ਬਹੁਤ ਹੀ ਕਲਰ ਕਲੈਕਸ਼ਨ ਹੈ ਜੀ, ਬਹੁਤ ਸੋਹਣੇ ਸੋਹਣੇ ਸੂਟ ਹੈ ਜੀ, ਰੰਗ ਡਿਜ਼ਾਈਨ ਹੈਵੀ ਜਿਹੜੇ ਪਾਰਟੀ ਵੇਅਰ ਆ। ਅਗਰ ਤੁਸੀਂ ਇਹ ਕਿਸੇ ਵੀ ਮੈਰਿਜ ਫੰਕਸ਼ਨ ਤੇ, ਜਾਗੋ ਤੇ ਕਿਤੇ ਵੀ ਵੇਅਰ ਕਰਦੇ ਆ ਤਾਂ ਬਹੁਤ ਹੀ ਸੋਹਣੀ ਲੁੱਕ ਨਿਕਲ ਕੇ ਆਏਗੀ ਜੀ। ਬਹੁਤ ਹੈਵੀ ਦੇ ਵਿੱਚ ਸੂਟ ਹੈ ਆਪਣੇ ਕੋਲ ਅਵੇਲੇਬਲ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ, ਅਨਸਟਿਚ ਵੀ ਬਾਈ ਕਰ ਸਕਦੇ ਹੋ। ਅਗਰ ਸਟਿਚਿੰਗ ਕਰਵਾਉਣੀ, ਤੁਸੀਂ ਜਿੱਦਾਂ ਦੀ ਵੀ ਸਟਿਚਿੰਗ ਲਾਈਕ ਕਰਦੇ ਆ, ਤੁਸੀਂ ਉੱਦਾਂ ਦਾ ਹੀ ਸਟਿਚ ਕਰਵਾ ਸਕਦੇ ਹੋ। ਠੀਕ ਹੈ ਜੀ, ਪੇਸਟਿੰਗ ਪੱਟੀ ਨਾਲ ਕਰਵਾਉਣਾ ਆ, ਵਿਦਆਊਟ ਪੇਸਟਿੰਗ ਪੱਟੀ ਕਰਵਾਉਣਾ, ਬਾਕੀ ਪਾਈਪਿੰਗ ਵਗੈਰਾ ਲਗਾ ਕੇ ਜਿੱਦਾਂ ਵੀ ਤੁਸੀਂ ਫਿਨਿਸ਼ਿੰਗ ਕਰਵਾ ਕੇ ਰੈਡੀ ਕਰਵਾਉਣਾ, ਕਰਵਾ ਸਕਦੇ ਹੋ। ਬਾਕੀ ਜੀ ਇਹ ਹੋਣਗੇ ਸਾਰੇ ਵਿਦਆਊਟ ਦੁਪੱਟਾ। ਨੈਕਸਟ ਆ cotton ਦੇ ਵਿੱਚ ਆ ਗਏ ਜੀ, 5-5 ਮੀਟਰ ਦੀ ਕੱਟ ਹੋਏਗੀ, ਬਹੁਤ ਵਧੀਆ ਵਾਲੀ cotton ਹੋਏਗੀ, ਕੋਈ ਹਲਕੀ ਵਾਲੀ cotton ਨਹੀਂ ਹੋਏਗੀ ਜੀ। ਇਹਨਾਂ ਦਾ ਫੈਬਰਿਕ ਜਿਹੜਾ ਸਭ ਦਾ ਹੀ ਬਹੁਤ ਵਧੀਆ ਰਹੇਗਾ, ਕੋਈ ਇੱਦਾਂ ਫੈਬਰਿਕ ਦੀ ਕੋਈ ਵੀ ਹਲਕਾ ਫੈਬਰਿਕ ਨਹੀਂ ਹੋਊਗਾ, ਸਭ ਵਧੀਆ ਫੈਬਰਿਕ ਵਾਲੇ ਹੋਣਗੇ ਜੀ। ਬਹੁਤ ਸੋਹਣੇ ਸੋਹਣੇ ਸੂਟ ਹੈ, ਚੈੱਕ ਕਰੀ ਚੱਲੋ। ਜਿਹੜਾ ਵੀ ਤੁਹਾਨੂੰ ਪਸੰਦ ਆਉਣਾ, ਤੁਸੀਂ ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਆ ਜਿਹੜਾ ਬੁੱਕ ਕਰਵਾਈ ਚੱਲੋ।
ਬਾਕੀ ਜੇ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਆ, ਆਪਣੇ ਕੋਲੋਂ ਆਰਡਰ 'ਤੇ ਬਣਵਾਉਣਾ ਚਾਹੁੰਦੇ ਆ, ਹੈਂਡ ਵਰਕ 'ਤੇ ਕੋਈ ਮਸ਼ੀਨ ਵਰਕ ਕਰਵਾਉਣਾ ਹੋਵੇ, ਤੇ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਡਿਜ਼ਾਈਨ ਅਗਰ ਤੁਹਾਨੂੰ ਸਾਡਾ ਪਸੰਦ ਆਉਂਦਾ ਆ, ਤੁਸੀਂ ਉਹ ਵੀ ਸਾਨੂੰ ਸੈਂਡ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਆਪਣਾ ਡਿਜ਼ਾਈਨ ਹੈ, ਤੁਸੀਂ ਉਹ ਵੀ ਸਾਨੂੰ ਸੈਂਡ ਕਰ ਸਕਦੇ ਹੋ। ਨੈਕਸਟ ਆ ਬਰੋਕਟ ਦੇ ਸੂਟ ਆ ਗਏ ਜੀ। ਬਹੁਤ ਸੋਹਣੀ ਬਰੋਕਟ ਦੀ ਸ਼ਰਟ ਹੋਏਗੀ, ਬਹੁਤ ਵਧੀਆ ਫੈਬਰਿਕ ਰਹੇਗਾ, ਬਰੋਕਟ ਦੇ ਵਿੱਚ ਹੋਣਗੇ ਜੀ ਇਹ ਸੂਟ। ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆਪਣੇ ਕੋਲ, 8 ਤੋਂ 10 ਰੰਗ ਇਹਦੇ ਵਿੱਚ ਵੀ ਆਪਣੇ ਕੋਲ ਅਵੇਲੇਬਲ ਹੈ ਜੀ। ਨੈਕਸਟ ਆ ਗਲਾਸ ਟਿਸ਼ੂ ਦਾ ਫੈਬਰਿਕ ਆ ਗਿਆ ਜੀ, ਜਿਨ੍ਹਾਂ ਦੇ ਨਾਲ ਬਾਟਮ ਪਲੇਨ ਰਹੇਗੀ, ਗਲਾਸ ਟਿਸ਼ੂ ਦਾ ਫੈਬਰਿਕ ਰਹੇਗਾ। ਬਹੁਤ ਵਧੀਆ ਵੀ ਫੈਬਰਿਕ ਹੈ ਜੀ, ਜਿਹਦੇ 'ਤੇ ਹੈਂਡ ਵਰਕ ਦਾ ਸਿੱਪੀ ਦਾ ਕੰਮ ਕੀਤਾ, ਬਹੁਤ ਸੋਹਣਾ ਕੀਤਾ ਹੈ ਜੀ।